ਨੂੰ ਆਵਾਜ਼ ਨੂੰ ਕੁਚਲ ਦਿੱਤਾ ਜਾਏ, ਡਰਾ ਲੈ। ਹੁਣ ਮਜੀਠੀਆ ਸਾਹਿਬ ਤੇ ਦੇਖ ਲਓ, ਕਿੰਨੇ ਸਾਲ ਹੋ ਗਏ ਨਸ਼ਾ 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 ਦਾ ਕਹਿੰਦੇ ਕਹਿੰਦੇ ਪੰਜ ਸਾਲ ਕਾਂਗਰਸ ਦੇ ਟੱਪ ਗਏ ਤੇ ਪੰਜ ਸਾਲਾਂ ਪਿਆ ਇਹਨਾਂ ਝਾੜੂ ਵਾਲੇ ਟੱਪ ਲਏ, ਇੱਕ ਚਲਾਨ ਨਹੀਂ ਪੇਸ਼ ਕੀਤਾ। ਪੰਜ ਪੰਜ ਸਾਲ ਵੀ ਕਿਤੇ ਚਲਾਨ ਰੁਕਦੇ ਆ? ਤਿੰਨ ਮਹੀਨੇ ਚਲਾਨ ਪੇਸ਼ ਕਰਨਾ ਹੁੰਦਾ, ਪੰਜ ਸਾਲ ਹੋ ਗਏ ਕੋਈ ਮਿਲਿਆ ਨਹੀਂ। ਜਦੋਂ ਨਸ਼ੇ 'ਚ ਨਹੀਂ ਮਿਲਿਆ ਫਿਰ ਆਮਦਨ 'ਚ ਪਾ ਦਿਓ, ਫਿਰ ਕਿਸੇ ਹੋਰ 'ਚ ਪਾ ਦਿਓ। ਹੁਣ ਉਹਨਾਂ ਦੇ ਹਲਕੇ ਤੇ ਮਾਝੇ ਦੇ ਜਿੰਨੇ ਵਰਕਰ ਆ ਉਹਨਾਂ ਦੇ ਡਰਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਕੇਜਰੀਵਾਲ ਸਾਹਿਬ, ਆ ਅਕਾਲੀ ਦਲ ਦੀ ਸੂਰਮੇ ਆ, ਆ ਜੇਲ੍ਹਾਂ 'ਚ ਨਹੀਂ ਡਰਦੇ, ਭਾਵੇਂ ਤੁਸੀਂ ਕੁਛ ਮਰਜ਼ੀ ਕਰ ਲਓ, ਵੱਧ ਤੋਂ ਵੱਧ ਡੇਢ ਸਾਲ ਹੀ ਹੈ ਨਾ। ਜਿਹੜੇ ਸਾਡੇ ਸਟੇਜਾਂ ਤੇ ਬੈਠੇ ਆ ਬਜ਼ੁਰਗ ਸਾਡੇ ਬਾਦਲ ਸਾਹਿਬ ਵਰਗਿਆਂ ਨੇ ਤਾਂ ਸੋਲਾਂ ਸੋਲਾਂ ਸਾਲ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ ਜੇਲ੍ਹਾਂ ਕੱਟੀਆਂ। ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ, ਤੁਹਾਡੇ ਧੱਕੇ ਦੇ ਖਿਲਾਫ ਲੜਦੇ ਰਵਾਂਗੇ ਤੇ ਜਿੰਨਾ ਤੱਕ ਪੰਜਾਬ ਨੂੰ ਆ ਝਾੜੂ ਵਾਲਿਆਂ ਤੋਂ ਕਾਂਗਰਸ ਤੋਂ ਆਜ਼ਾਦ ਨਹੀਂ ਕਰਾਉਂਦੇ ਉਦੋਂ ਤੱਕ ਆਪਣੀ ਲੜਾਈ ਜਾਰੀ ਰਹੂਗੀ। ਨੂੰ ਆਵਾਜ਼ ਨੂੰ ਕੁਚਲ ਦਿੱਤਾ ਜਾਏ, ਡਰਾ ਲੈ। ਹੁਣ ਮਜੀਠੀਆ ਸਾਹਿਬ ਤੇ ਦੇਖ ਲਓ, ਕਿੰਨੇ ਸਾਲ ਹੋ ਗਏ ਨਸ਼ਾ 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 ਦਾ ਕਹਿੰਦੇ ਕਹਿੰਦੇ ਪੰਜ ਸਾਲ ਕਾਂਗਰਸ ਦੇ ਟੱਪ ਗਏ ਤੇ ਪੰਜ ਸਾਲਾਂ ਪਿਆ ਇਹਨਾਂ ਝਾੜੂ ਵਾਲੇ ਟੱਪ ਲਏ, ਇੱਕ ਚਲਾਨ ਨਹੀਂ ਪੇਸ਼ ਕੀਤਾ। ਪੰਜ ਪੰਜ ਸਾਲ ਵੀ ਕਿਤੇ ਚਲਾਨ ਰੁਕਦੇ ਆ? ਤਿੰਨ ਮਹੀਨੇ ਚਲਾਨ ਪੇਸ਼ ਕਰਨਾ ਹੁੰਦਾ, ਪੰਜ ਸਾਲ ਹੋ ਗਏ ਕੋਈ ਮਿਲਿਆ ਨਹੀਂ। ਜਦੋਂ ਨਸ਼ੇ 'ਚ ਨਹੀਂ ਮਿਲਿਆ ਫਿਰ ਆਮਦਨ 'ਚ ਪਾ ਦਿਓ, ਫਿਰ ਕਿਸੇ ਹੋਰ 'ਚ ਪਾ ਦਿਓ। ਹੁਣ ਉਹਨਾਂ ਦੇ ਹਲਕੇ ਤੇ ਮਾਝੇ ਦੇ ਜਿੰਨੇ ਵਰਕਰ ਆ ਉਹਨਾਂ ਦੇ ਡਰਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਕੇਜਰੀਵਾਲ ਸਾਹਿਬ, ਆ ਅਕਾਲੀ ਦਲ ਦੀ ਸੂਰਮੇ ਆ, ਆ ਜੇਲ੍ਹਾਂ 'ਚ ਨਹੀਂ ਡਰਦੇ, ਭਾਵੇਂ ਤੁਸੀਂ ਕੁਛ ਮਰਜ਼ੀ ਕਰ ਲਓ, ਵੱਧ ਤੋਂ ਵੱਧ ਡੇਢ ਸਾਲ ਹੀ ਹੈ ਨਾ। ਜਿਹੜੇ ਸਾਡੇ ਸਟੇਜਾਂ ਤੇ ਬੈਠੇ ਆ ਬਜ਼ੁਰਗ ਸਾਡੇ ਬਾਦਲ ਸਾਹਿਬ ਵਰਗਿਆਂ ਨੇ ਤਾਂ ਸੋਲਾਂ ਸੋਲਾਂ ਸਾਲ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ ਜੇਲ੍ਹਾਂ ਕੱਟੀਆਂ। ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਵਾਂਗੇ, ਤੁਹਾਡੇ ਧੱਕੇ ਦੇ ਖਿਲਾਫ ਲੜਦੇ ਰਵਾਂਗੇ ਤੇ ਜਿੰਨਾ ਤੱਕ ਪੰਜਾਬ ਨੂੰ ਆ ਝਾੜੂ ਵਾਲਿਆਂ ਤੋਂ ਕਾਂਗਰਸ ਤੋਂ ਆਜ਼ਾਦ ਨਹੀਂ ਕਰਾਉਂਦੇ ਉਦੋਂ ਤੱਕ ਆਪਣੀ ਲੜਾਈ ਜਾਰੀ ਰਹੂਗੀ।